Direct District ਤੋਂ ਤੁਹਾਡਾ ਸਵਾਗਤ ਹੈ। ਮੈਂ ਹਾਂ ਰਣਬੀਰ ਸਿੰਘ ਰਾਣਾ। ਹਰ ਜ਼ਿਲ੍ਹੇ ਦੀ ਖਬਰ ਅਸੀਂ ਤੁਹਾਨੂੰ ਦਿਖਾਵਾਂਗੇ, ਪੂਰੇ ਤੇਈ ਦੇ ਤੇਈ ਜ਼ਿਲ੍ਹਿਆਂ ਦੀ ਖਬਰ ਹੋਵੇਗੀ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਨੰਗਲ ਤੋਂ। ਨੰਗਲ ਦੇ ਵਿੱਚ ਹਿਮਾਚਲ ਦੀਆਂ ਗੱਡੀਆਂ ਤੇ ਹੁਣ ਟੈਕਸ ਲੱਗੇਗਾ। ਤਰ ਨਗਰ ਕੌਂਸਲ ਦੀ ਮੀਟਿੰਗ ਦੇ ਵਿੱਚ ਇਹ ਵੱਡਾ ਫੈਸਲਾ ਲਿਆ ਗਿਆ ਹੈ ਕਿ ਨੰਗਲ ਦੇ ਵਿੱਚ ਜਿਹੜੀਆਂ ਗੱਡੀਆਂ ਹਿਮਾਚਲ ਦੀਆਂ ਹੋਣਗੀਆਂ, ਉਹਨਾਂ ਤੇ ਟੈਕਸ ਲੱਗੇਗਾ। ਨਗਰ ਕੌਂਸਲ ਦੀ ਮੀਟਿੰਗ ਦੇ ਵਿੱਚ ਇਹ ਵੱਡਾ ਫੈਸਲਾ ਲਿਆ ਗਿਆ ਹੈ। ਹਿਮਾਚਲ ਦੇ ਐਂਟਰੀ ਟੈਕਸ ਦੇ ਬਦਲੇ 'ਚ ਟੈਕਸ ਲਾਉਣ ਦਾ ਫੈਸਲਾ ਕੀਤਾ ਗਿਆ ਅਤੇ ਇਸ ਨੂੰ ਸਰਬਸੰਮਤੀ ਦੇ ਨਾਲ ਪਾਸ ਕਰ ਲਿਆ ਗਿਆ। ਇਸ ਮਤੇ ਨੂੰ ਡਾਇਰੈਕਟਰ ਲੋਕਲ ਬਾਡੀਜ਼ ਨੂੰ ਇਹ ਮਤਾ ਭੇਜ ਦਿੱਤਾ ਗਿਆ। ਦਰਅਸਲ ਨੰਗਲ ਦੇ ਲੋਕਾਂ ਨੂੰ ਹਿਮਾਚਲ 'ਚ ਦਾਖਲ ਹੋਣ ਲਈ ਐਂਟਰੀ ਟੈਕਸ ਚੁਕਾਉਣਾ ਪੈਂਦਾ ਹੈ ਤੇ ਇਸੇ ਦੇ ਖਿਲਾਫ ਟੈਕਸ ਬਦਲੇ ਟੈਕਸ ਲਾਉਣ ਦੀ ਤਿਆਰੀ ਹੈ। ਹਾਲਾਂਕਿ ਇਹ ਲਾਗੂ ਹੋ ਸਕੇਗਾ, ਇਹ ਦੇਖਣਾ ਹੋਵੇਗਾ, ਕਿਉਂਕਿ ਹੁਣ ਲੋਕਲ ਬਾਡੀ ਡਾਇਰੈਕਟਰ ਕੋਲ ਇਹ ਮਤਾ ਭੇਜਿਆ ਗਿਆ ਹੈ। ਜਿਹੜਾ ਨੰਗਲ ਹੈ, ਉਸ ਤੋਂ ਬਾਅਦ ਹਿਮਾਚਲ ਦੀ ਸ਼ੁਰੂਆਤ ਹੋ ਜਾਂਦੀ ਹੈ। ਜਿੰਨੀਆਂ ਵੀ ਗੱਡੀਆਂ ਪੰਜਾਬ ਵਾਲੇ ਪਾਸੇ ਤੋਂ ਜਾਂਦੀਆਂ ਨੇ ਹਿਮਾਚਲ ਦੇ ਵਿੱਚ, ਉਹਨਾਂ ਤੇ ਟੈਕਸ ਲੱਗਦਾ ਹੈ। ਤੇ ਹੁਣ ਨੰਗਲ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਵੀ ਲੱਗਦਾ ਹੈ ਕਿ ਅਸੀਂ ਜਦੋਂ ਹਿਮਾਚਲ 'ਚ ਜਾਂਦੇ ਹਾਂ ਤਾਂ ਸਾਨੂੰ ਟੈਕਸ ਦੇਣਾ ਪੈਂਦਾ ਹੈ ਤੇ ਜੇਕਰ ਹਿਮਾਚਲ ਦੀ ਗੱਡੀ ਨੰਗਲ 'ਚ ਆਵੇਗੀ ਤਾਂ ਉਹਨਾਂ ਤੇ ਵੀ ਅਸੀਂ ਟੈਕਸ ਲਾਵਾਂਗੇ। ਨਗਰ ਕੌਂਸਲ ਦੀ ਮੀਟਿੰਗ ਦੇ ਵਿੱਚ ਇਹ ਵੱਡਾ ਫੈਸਲਾ ਲਿਆ ਗਿਆ। ਹਿਮਾਚਲ ਦੇ ਐਂਟਰੀ ਟੈਕਸ ਦੇ ਬਦਲੇ 'ਚ ਟੈਕਸ ਲਾਉਣ ਦਾ ਫੈਸਲਾ ਲਿਆ ਗਿਆ ਹੈ। ਸਰਬਸੰਮਤੀ ਦੇ ਨਾਲ ਨਗਰ ਕੌਂਸਲ ਦੇ ਵੱਲੋਂ ਇਹ ਮਤਾ ਪਾਸ ਕੀਤਾ ਗਿਆ। ਡਾਇਰੈਕਟਰ ਲੋਕਲ ਬਾਡੀਜ਼ ਨੂੰ ਇਹ ਮਤਾ ਭੇਜ ਦਿੱਤਾ ਗਿਆ। ਪਰ ਇਸ ਦੇ ਵਿੱਚ ਸਵਾਲ ਨੇ ਕਿ ਕੀ ਕੋਈ ਨਗਰ ਕੌਂਸਲ ਇਸ ਤਰ੍ਹਾਂ ਦੇ ਅਧਿਕਾਰ ਰੱਖਦੀ ਹੈ ਕਿ ਆਪਣੇ ਤੌਰ ਤੇ ਜਿਹੜੀਆਂ ਵਾਹਨ ਦੂਜੀ ਸਟੇਟ ਦੇ ਵਿੱਚੋਂ ਆਉਣ, ਉਹਨਾਂ ਤੇ ਟੈਕਸ ਲਾਇਆ ਜਾ ਸਕਦਾ ਹੈ, ਜਾਂ ਫਿਰ ਇਹ ਸਰਕਾਰ ਦਾ ਫੈਸਲਾ ਹੁੰਦਾ ਹੈ? ਇਸ ਤੇ ਦੇਖਣਾ ਹੋਏਗਾ ਕਿ ਟੈਕਨੀਕਲਟੀਜ਼ ਇਸ ਦੀਆਂ ਕੀ ਨੇ। ਪਰ ਹੁਣ ਡਾਇਰੈਕਟਰ ਲੋਕਲ ਬਾਡੀਜ਼ ਨੂੰ ਇਹ ਮਤਾ ਭੇਜ ਦਿੱਤਾ ਗਿਆ। ਨੰਗਲ ਦੇ ਲੋਕ ਹਿਮਾਚਲ 'ਚ ਦਾਖਲ ਹੁੰਦੇ ਨੇ, ਐਂਟਰੀ ਟੈਕਸ ਉਹਨਾਂ ਨੂੰ ਚੁਕਾਉਣਾ ਪੈਂਦਾ। ਇਸੇ ਦੇ ਖਿਲਾਫ ਟੈਕਸ ਬਦਲੇ ਟੈਕਸ ਲਾਉਣ ਦੀ ਤਿਆਰੀ ਹੈ।
ਜਦੋਂ ਤੱਕ ਹਿਮਾਚਲ ਸਰਕਾਰ ਸਾਡੇ ਲੋਕਾਂ ਨੂੰ ਟੈਕਸ ਮਾਫ ਨਹੀਂ ਕਰਦੀ, ਅਸੀਂ ਮੰਗ ਕੀਤੀ ਕਿ ਉਹਨਾਂ ਤੇ ਬਰਾਬਰ ਦਾ ਟੈਕਸ ਉਹਨਾਂ ਤੇ ਹਿਮਾਚਲ ਨੰਬਰ ਦੀਆਂ ਗੱਡੀਆਂ ਤੇ ਲਾਇਆ ਜਾਵੇ, ਕਿ ਜਦੋਂ ਸਾਡੇ ਪੰਜਾਬ 'ਚ ਐਂਟਰ ਕਰਨਾ ਇਹਨਾਂ ਤੋਂ ਉਹਨਾਂ ਨੂੰ ਵੀ ਉਨਾ ਹੀ ਪੇ ਕਰਨਾ ਪਵੇ, ਫਿਰ ਉਹਨਾਂ ਨੂੰ ਪਤਾ ਲੱਗੇ ਕਿ ਲੋਕਲ ਬੰਦੇ ਤੇ ਟੈਕਸ ਚਾਹੀਦਾ ਨਹੀਂ। ਸਾਡੀਆਂ ਰਿਸ਼ਤੇਦਾਰੀਆਂ ਸਾਂਝੀਆਂ, ਸਾਡਾ ਵਪਾਰ ਸਾਂਝਾ, ਸਾਡਾ ਆਣਾ ਜਾਣਾ ਸਾਂਝਾ, ਫਿਰ ਵੀ ਸਾਨੂੰ ਇੱਕ ਤਰ੍ਹਾਂ ਦੇ ਕਹਿ ਲਓ ਵੀ ਸਾਡੇ ਨਾਲ ਇਹ ਇੱਕ ਪਾਰਸ਼ੈਲਿਟੀ ਕੀਤੀ ਜਾ ਰਹੀ ਹਿਮਾਚਲ ਸਰਕਾਰ ਵੱਲੋਂ। ਜਿੱਦਾਂ ਦਾ ਟੈਕਸ ਹਿਮਾਚਲ ਸਰਕਾਰ ਨੇ ਸਾਡੇ ਤੇ ਲਾਇਆ ਹੋਇਆ ਪੰਜ ਕਿਲੋਮੀਟਰ ਦੇ ਏਰੀਏ ਦੇ ਵਿੱਚ ਲੋਕਾਂ ਤੇ, ਉਹੀ ਸੇਮ ਟੈਕਸ ਹਿਮਾਚਲ ਦੀਆਂ ਗੱਡੀਆਂ ਤੇ ਲਾਇਆ ਜਾਵੇ ਜਦੋਂ ਤੱਕ ਉਹ ਸਾਡਾ ਮਾਫ ਨਹੀਂ ਕਰਦੇ।
ਤਾਂ ਇਹ ਵੱਡੀ ਖਬਰ ਹੈ, ਕਿਉਂਕਿ ਜਿੰਨੇ ਵੀ ਪੰਜਾਬ ਤੋਂ ਲੋਕ ਜਾਂਦੇ ਨੇ ਹਿਮਾਚਲ ਦੇ ਵਿੱਚ, ਉੱਥੇ ਤੁਹਾਨੂੰ ਟੈਕਸ ਦੇਣਾ ਪੈਂਦਾ ਹੈ, ਐਂਟਰੀ ਟੈਕਸ ਦੇ ਤੌਰ ਤੇ, ਗ੍ਰੀਨ ਟੈਕਸ ਦੇ ਤੌਰ ਤੇ। ਤਾਂ ਹੁਣ ਨੰਗਲ ਵਾਸੀ ਇਸ ਤੋਂ ਕਾਫੀ ਪਰੇਸ਼ਾਨ ਨੇ, ਕਿਉਂਕਿ ਉਹਨਾਂ ਦਾ ਆਮ ਆਉਣਾ ਜਾਣਾ ਹੈ। ਜਿਵੇਂ ਜਿਹੜੇ ਅਧਿਕਾਰੀ ਕਹਿ ਰਹੇ ਨੇ ਜਾਂ ਜਿਹੜੇ ਕਾਉਂਸਲਰ ਕਹਿ ਰਹੇ ਨੇ ਕਿ ਸਾਨੂੰ ਨੰਗਲ ਦੇ ਵਾਸੀਆਂ ਨੂੰ ਜਦੋਂ ਹਿਮਾਚਲ ਦੇ ਵਿੱਚ ਐਂਟਰੀ ਕਰਦੇ ਹਾਂ ਤਾਂ ਸਾਨੂੰ ਟੈਕਸ ਦੇਣਾ ਪੈਂਦਾ ਹੈ ਤੇ ਅਸੀਂ ਲੋਕਲ ਆ ਤੇ ਲੋਕਲ ਲੋਕਾਂ ਨੂੰ ਵੀ ਟੈਕਸ ਦੇਣਾ ਪੈ ਰਿਹਾ ਹੈ। ਠੀਕ ਹੈ, ਕਿਸੇ ਨੇ ਦੂਰੋਂ ਆਉਣਾ ਹੈ, ਉਸਨੇ ਕਦੇ ਕਦਾਈ ਜਾਣਾ ਹੈ, ਉਹ ਟੈਕਸ ਦੇ ਦੇਵੇ, ਪਰ ਜਿਹੜੇ ਹਿਮਾਚਲ ਦੇ ਵਿੱਚ ਐਂਟਰ ਹੋਣ ਵਾਲੇ ਨੰਗਲ ਦੇ ਲੋਕ ਨੇ, ਜਿਨ੍ਹਾਂ ਨੂੰ ਆਮ ਜਾਣਾ ਪੈਂਦਾ ਹੈ, ਜਿਨ੍ਹਾਂ ਦੀਆਂ ਉਧਰ ਰਿਸ਼ਤੇਦਾਰੀਆਂ ਨੇ, ਜਿਨ੍ਹਾਂ ਦੇ ਉਧਰ ਕਾਰੋਬਾਰ ਵੀ ਨੇ, ਉਹਨਾਂ ਨੂੰ ਬਹੁਤ ਵਾਰ ਆਉਣਾ ਜਾਣਾ ਪੈਂਦਾ ਹੈ ਤੇ ਇਸ ਕਰਕੇ ਨੰਗਲ ਵਾਸੀਆਂ ਨੂੰ ਇਹ ਦਿੱਕਤ ਹੈ ਕਿ ਜਦੋਂ ਹੀ ਅਸੀਂ ਹਿਮਾਚਲ ਦੇ ਵਿੱਚ ਐਂਟਰ ਹੁੰਨੇ ਆ ਤਾਂ ਸਾਨੂੰ ਟੈਕਸ ਲੱਗਦਾ ਹੈ। ਤੇ ਇਸੇ ਕਰਕੇ ਇੱਕ ਮਤਾ ਪਾਇਆ ਗਿਆ ਕਿ ਜਿਹੜੀਆਂ ਹਿਮਾਚਲ ਤੋਂ ਗੱਡੀਆਂ ਨੰਗਲ ਦੇ ਵਿੱਚ ਆਉਣ, ਉਹਨਾਂ ਤੇ ਵੀ ਟੈਕਸ ਲੱਗੇ। ਨਗਰ ਕੌਂਸਲ ਦੀ ਮੀਟਿੰਗ ਦੇ ਵਿੱਚ ਇਹ ਮਤਾ ਪਾਸ ਕੀਤਾ ਗਿਆ ਸਾਰੇ ਕੌਂਸਲਰਾਂ ਦੇ ਵੱਲੋਂ ਇਸ ਤੇ। ਤਾਂ ਇਸ ਵੇਲੇ ਕੌਂਸਲਰ ਪਰਮਜੀਤ ਪੰਮਾ ਜੁੜੇ ਨੇ, ਨਗਰ ਕੌਂਸਲ ਨੰਗਲ ਤੋਂ ਕੌਂਸਲਰ ਨੇ। ਪਰਮਜੀਤ ਸਿੰਘ ਜੀ, ਨਿਊਜ਼ ਅਠਾਰਾਂ ਤੇ ਸਵਾਗਤ ਹੈ ਤੁਹਾਡਾ। ਸਭ ਤੋਂ ਪਹਿਲਾਂ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਜਿਹੜਾ ਮਤਾ ਪਾਇਆ ਗਿਆ ਉਸ ਦੇ ਵਿੱਚ ਕੀ ਕੁਝ ਲਿਖਿਆ ਗਿਆ, ਕੀ ਕੁਝ ਹੋਏਗਾ ਉਸ ਮਤੇ ਦੇ ਮੁਤਾਬਕ?
ਹਾਂਜੀ ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਭ ਤੋਂ ਪਹਿਲਾਂ ਨਿਊਜ਼ ਅਠਾਰਾਂ ਦਾ ਬਹੁਤ ਧੰਨਵਾਦ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਨੰਗਲ ਮਿਊਨਿਸਪਲ ਕੌਂਸਲ ਦੀ ਮੀਟਿੰਗ ਕੀਤੀ ਗਈ ਸੀ। ਇਹਦੇ ਵਿੱਚ ਨੰਗਲ ਦੇ ਤੇ ਆਸ-ਪਾਸ ਦੇ ਜਿਹੜੇ ਪੰਜਾਬ ਦੇ ਲੋਕ ਹੈ, ਉਹਨਾਂ ਦੀ ਇੱਕ ਬਹੁਤ ਪੁਰਾਣੀ ਮੰਗ ਹੈ ਕਿ ਹਿਮਾਚਲ ਜਿਹੜਾ ਐਂਟਰੀ ਟੈਕਸ ਲਾ ਰਿਹਾ ਜੀ ਸਾਡੇ ਸਟੇਟ ਦੇ ਐਂਟਰੀ ਵੇਲੇ ਜੀ, ਇਹ ਜਿਹੜੇ ਸਾਡੇ ਲੋਕ ਹੈ ਇਹਨਾਂ ਦੇ ਵਪਾਰਕ ਰਿਸ਼ਤੇ ਆ, ਪਰਿਵਾਰਕ ਰਿਸ਼ਤੇ ਆ ਜੀ।
ਜੀ
ਜਦੋਂ ਵੀ ਅਸੀਂ ਹਿਮਾਚਲ ਦੇ ਵਿੱਚ ਐਂਟਰ ਕਰਨਾ ਹੈ ਸਾਡੇ ਲੋਕਾਂ ਨੇ, ਪੰਜਾਬੀਆਂ ਨੇ, ਤਾਂ ਜਿਹੜੇ ਪੈਸੇਂਜਰ ਪ੍ਰਾਈਵੇਟ ਵਹੀਕਲਸ ਹੈ ਉਹ ਤੇ ਸੱਤਰ ਰੁਪਏ ਲਗਾ ਰਹੇ ਜਾਂ ਸੈਵਨ ਸੀਟਰਸ ਤੇ ਹੰਡਰਡ ਰੁਪੀਸ ਦੇ ਕਰੀਬ ਤੇ ਇਹ ਤੋਂ ਵੱਧ ਟੈਕਸ ਲਾ ਰਹੇ ਜੀ।
ਜੀ ਜੀ
ਸਾਡੀ ਇਹਨਾਂ ਤੋਂ ਪਿਛਲੀ ਲੰਮੀ ਸਮੇਂ ਤੋਂ ਹਿਮਾਚਲ ਸਰਕਾਰ ਤੋਂ ਮੰਗ ਸੀ ਕਿ ਜਦੋਂ National Highway Authority of India ਵੀ ਇਹ ਕਹਿੰਦਾ ਹੈ ਕਿ ਜਦੋਂ ਪੰਜ ਕਿਲੋਮੀਟਰ ਦੇ ਘੇਰੇ ਦੇ ਵਿੱਚ ਲੋਕਾਂ ਨੂੰ ਫ੍ਰੀ ਕਰਨਾ ਚਾਹੀਦਾ ਜੀ।
ਜੀ
ਇੱਕ ਤਾਂ ਜਿਹੜਾ ਐਂਟਰੀ ਟੈਕਸ ਹੈ ਇਹ ਇਲੀਗਲ ਟੈਕਸ ਹੈ, ਕਿਉਂਕਿ
ਮੈਂ ਮੈਂ ਇਹੀ ਜਾਣਨਾ ਚਾਹੁੰਦਾ ਸੀ ਪਰਮਜੀਤ ਸਿੰਘ ਪੰਮਾ ਜੀ ਕਿ ਜਿਹੜਾ ਦਾਇਰਾ ਹੁੰਦਾ ਹੈ, ਜਦੋਂ ਕੋਈ ਟੋਲ ਪਲਾਜ਼ਾ ਵੀ ਹੁੰਦਾ ਹੈ, ਜਿਹੜੇ ਉਸ ਦਾਇਰੇ ਦੇ ਲੋਕ ਹੁੰਦੇ ਨੇ ਕੁਝ ਕਿਲੋਮੀਟਰ ਦੇ ਏਰੀਏ ਦੇ, ਆਧਾਰ ਕਾਰਡ ਦਿਖਾ ਕੇ ਉਹਨਾਂ ਦੀ ਐਂਟਰੀ ਫ੍ਰੀ ਹੁੰਦੀ ਹੈ ਜਾਂ ਫਿਰ ਉਹਨਾਂ ਦੇ ਪਾਸ ਬਣ ਜਾਂਦੇ ਨੇ, ਕੀ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੈ ਜਦੋਂ ਤੁਸੀਂ ਨੰਗਲ ਤੋਂ ਹਿਮਾਚਲ ਨੂੰ ਐਂਟਰ ਕਰਦੇ ਹੋ, ਕੋਈ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੈ ਉੱਥੇ?
ਨਹੀਂ ਸਰ, ਇਹ ਇਲੀਗਲ ਲਾ ਰਹੇ, ਕੋਈ ਸੁਣਵਾਈ ਨਹੀਂ ਹੈ। ਜਦੋਂ ਅਸੀਂ ਐਂਟਰ ਕਰਦੇ ਹਾਂ ਸਗੋਂ ਸਾਡੇ ਲੋਕਾਂ ਨਾਲ ਇਹ ਮਿਸਬਿਹੇਵ ਕਰਦੇ ਇਹਨਾਂ ਦੇ ਜਿਹੜੇ ਉੱਥੇ EMPLOYEES ਹੈ, ਤੇ ਸਰਕਾਰ ਦੇ ਕੋਲ ਵੀ ਰਿਪਰੈਜ਼ੈਂਟੇਸ਼ਨ ਤੇ ਅਸੀਂ ਵਾਰ-ਵਾਰ ਅਖਬਾਰਾਂ ਰਾਹੀਂ, ਮੀਡੀਆ ਰਾਹੀਂ ਬੇਨਤੀ ਕਰ ਚੁੱਕੇ ਹਾਂ, ਪ੍ਰੋਟੈਸਟ ਕਰ ਚੁੱਕੇ ਹਾਂ ਕਿ ਸਾਡੀ ਜਿਹੜੀ ਐਂਟਰੀ ਹੈ ਉੱਥੇ ਫ੍ਰੀ ਕੀਤੀ ਜਾਵੇ।
ਜੀ ਜੀ
ਮੋਰ ਓਵਰ ਇਲੀ
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜੇਕਰ ਤੁਸੀਂ ਦਿਨ ਦੇ ਵਿੱਚ ਚਾਰ ਵਾਰ ਵੀ ਜਾਵੋ, ਦੋ ਵਾਰ ਵੀ ਜਾਵੋ, ਤੁਹਾਨੂੰ ਟੈਕਸ ਦੇਣਾ ਪੈਂਦਾ, ਇਸ ਤਰ੍ਹਾਂ ਹੀ?
ਨਹੀਂ, ਉਹ ਚੌਵੀ ਘੰਟੇ ਦੀ ਸਲਿੱਪ ਕੱਟੀ ਜਾਂਦੀ ਹੈ ਜੀ।
ਠੀਕ ਹੈ, ਉਸ ਤੋਂ ਬਾਅਦ ਜੇਕਰ ਤੁਸੀਂ ਜਾਓਗੇ ਫਿਰ ਤੁਹਾਨੂੰ ਟੈਕਸ ਦੇਣਾ ਪੈਂਦਾ।
ਹਾਂ, ਉਸ ਸਮੇਂ ਟੈਕਸ ਦੇਣਾ ਪਏਗਾ। ਤੇ ਇਕੱਲਾ ਨੰਗਲ ਨਹੀਂ ਆ, ਰੋਪੜ ਡਿਸਟ੍ਰਿਕਟ ਤੇ ਘਨੌਲੀ ਤੋਂ ਐਂਟਰ ਕਰਨਾ ਪੰਜਾਬ 'ਚ ਤਾਂ ਵੀ ਟੈਕਸ ਹੈ, ਹਿਮਾਚਲ 'ਚ ਨਾਲਾਗੜ੍ਹ ਨੂੰ ਅਸੀਂ ਭਰਤਗੜ੍ਹ ਤੋਂ ਤਾਂ ਵੀ ਟੈਕਸ ਹੈ, ਕੀਰਤਪੁਰ ਸਾਹਿਬ ਤੋਂ ਵੀ ਟੈਕਸ ਹੈ, ਅਨੰਦਪੁਰ ਸਾਹਿਬ ਤੋਂ ਵੀ ਟੈਕਸ ਹੈ।
ਹੂੰ ਠੀਕ ਹੈ। ਹੂੰ
ਪਰ ਨੰਗਲ ਕੌਂਸਲ ਨੇ ਫੈਸਲਾ ਲਿਆ ਕਿ ਜੇ ਇਹਨਾਂ ਨੇ ਸਾਡਾ ਮਾਫ ਨਾ ਕੀਤਾ, ਅਸੀਂ ਪੰਜਾਬ ਸਰਕਾਰ ਲੋਕਲ ਬਾਡੀ ਨੂੰ ਮਤਾ ਪਾ ਕੇ ਭੇਜ ਦਿੱਤਾ, ਤਾਂ ਅਸੀਂ ਇਹਨਾਂ ਤੇ ਟੈਕਸ ਲਾਵਾਂਗੇ ਹਿਮਾਚਲ ਦੀਆਂ ਗੱਡੀਆਂ ਤੇ।
ਪੰਮਾ ਜੀ, ਸਵਾਲ ਇਹ ਹੈ ਕਿ ਜਿਸ ਢੰਗ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਟੈਕਸ ਲੱਗਦਾ ਹੈ, ਕੀ ਨਗਰ ਕੌਂਸਲ ਕੋਲੇ ਪ੍ਰੋਵੀਜ਼ਨ ਹੁੰਦੀ ਹੈ ਇਸ ਤਰ੍ਹਾਂ ਦੀ ਕਿ ਕਿਸੇ ਗੱਡੀ ਤੇ ਉਹ ਟੈਕਸ ਲਾ ਸਕਣ?
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ ਸਰ, ਅਸੀਂ ਐਂਟਰੀ ਟੈਕਸ ਲਾ ਸਕਦੇ। ਜਿਸ ਤਰ੍ਹਾਂ ਮਨਾਲੀ 'ਚ ਜਾਓ ਤਾਂ ਉੱਥੇ ਦੀ ਜਿਹੜੀ ਕੌਂਸਲ ਹੈ ਉਹਨੇ ਗ੍ਰੀਨ ਟੈਕਸ ਲਾਇਆ ਹੋਇਆ, ਪੰਜ ਸੌ ਰੁਪਈਆ ਸਾਡੀ ਗੱਡੀ ਤੋਂ ਲੈਂਦੇ ਹਿਮਾਚਲ ਵਾਲੇ।
ਹੂੰ
ਇਸ ਤਰ੍ਹਾਂ ਹੀ ਸਾਰੀਆਂ ਕੌਂਸਲਾਂ ਤੋਂ, ਸਾਰੀਆਂ ਨਗਰ ਪੰਚਾਇਤ ਤੋਂ ਆਪਣੇ ਏਰੀਏ ਦੀ ਡਿਵੈਲਪਮੈਂਟ ਲਈ ਲੋਕਲ ਲਈ ਟੈਕਸ ਲਗਾਇਆ ਜਾ ਸਕਦਾ।
ਜੀ।
ਠੀਕ ਹੈ ਜੀ, ਪਰ ਅਸੀਂ ਲਾਣਾ ਨਹੀਂ ਚਾਹੁੰਦੇ ਕਿਉਂਕਿ ਦੇਸ਼ ਇੱਕ ਹੈ, ਸਮਾਜ ਸਾਡਾ ਕਾਨੂੰਨ ਇੱਕ ਹੈ। ਪਰ ਹਿਮਾਚਲ ਦੇ ਜਿਹੜੀ ਸਰਕਾਰ ਹੈ, ਪੁਰਾਣੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਦੀ ਸਰਕਾਰ ਹੈ, ਉਹਦਾ ਜਿਹੜਾ ਵਤੀਰਾ ਹੈ ਬਾਕੀ ਦੇ ਦੇਸ਼ ਜਿਹੜੀਆਂ ਵਾਸੀਆਂ ਨਾਲ ਹੈ, ਉਹ ਇੱਕ ਪੱਖਪਾਤੀ ਵਤੀਰਾ ਹੈ।
ਜੀ ਜੀ ਜੀ। ਪੰਮਾ ਜੀ, ਇਹ ਵੀ ਜਾਣਨਾ ਚਾਹੁੰਦੇ ਆ ਕਿ ਇੱਕ ਤਾਂ ਜਿਹੜਾ ਟੈਕਸ ਇਧਰ ਵਾਲੇ ਪਾਸਿਓਂ ਜਾਣ ਦਾ ਏ ਜਿਹੜਾ ਹਿਮਾਚਲ ਦੇ ਵਿੱਚ, ਉਹ ਕਿੰਨਾ ਕਿੰਨਾ ਹੈ, ਤੇ ਤੁਸੀਂ ਜਿਹੜਾ ਪ੍ਰਪੋਜ਼ ਕਰ ਰਹੇ ਹੋ, ਜਿਹੜਾ ਤੁਸੀਂ ਮਤੇ ਦੇ ਵਿੱਚ ਲਿਖਿਆ ਏ ਕਿ ਨੰਗਲ ਤੋਂ ਨੰਗਲ ਦੇ ਵਿੱਚ ਜਿਹੜੀ ਗੱਡੀ ਐਂਟਰ ਕਰੂਗੀ ਉਹ ਕਿੰਨਾ ਟੈਕਸ ਅਦਾ ਕਰਨਾ ਪਊਗਾ ਹਿਮਾਚਲ ਤੋਂ?
ਅਸੀਂ ਰੈਸੀਪ੍ਰੋਕਲ ਇਹਨਾਂ ਤੇ ਪਰਸਪਰ ਲਾਵਾਂਗੇ ਟੈਕਸ ਜੀ। ਜੇ ਪ੍ਰਾਈਵੇਟ ਵਹੀਕਲ ਇਹਨਾਂ ਨੇ ਸੱਤਰ ਰੱਖਿਆ ਤਾਂ ਅਸੀਂ ਸੱਤਰ ਹੀ ਲਾਵਾਂਗੇ।
ਤੁਸੀਂ ਟਿਟ ਫਾਰ ਟੈਟ ਤੇ ਹੋ ਬਿਲਕੁਲ, ਟੈਕਸ ਬਦਲੇ ਟੈਕਸ।
ਹਾਂਜੀ ਹਾਂਜੀ, ਟਿਟ ਫॉर ਟੈਟ ਇਸ ਤਰ੍ਹਾਂ ਹੈ ਕਿ ਜਦੋਂ ਦੇਖੋ ਇੱਕ ਦੇਸ਼ ਹੈ, ਜੰਮੂ ਕਸ਼ਮੀਰ ਦੇ ਵਿੱਚ ਵੀ ਤਿੰਨ ਸੌ ਸੱਤਰ ਧਾਰਾ ਟੁੱਟਣ ਤੋਂ ਬਾਅਦ ਉੱਥੇ ਸਾਰੇ ਐਂਟਰੀ ਟੈਕਸ ਫ੍ਰੀ ਕਰ ਦਿੱਤੇ ਗਏ।
ਜੀ ਹੂੰ
ਇਹ ਕੀ ਹਿਮਾਚਲ ਹੈ ਜਿਹੜੀ ਸਟੇਟ ਕੀ ਇੰਡੀਆ ਤੋਂ ਬਾਹਰ ਹੈ?
ਜੀ।
ਲੋਕਲ ਲੋਕਾਂ ਦੀਆਂ ਰਿਸ਼ਤੇਦਾਰੀਆਂ, ਜੇ ਕਿਸੇ ਦੀ ਮਰਗਤ ਹੋ ਜਾਂਦੀ, ਕੋਈ ਮੌਤ ਹੈ ਜਾਂ ਕਿਸੇ ਦਾ ਵਿਆਹ ਹੈ, ਤਾਂ ਜੇ ਅਸੀਂ ਚਾਰ ਗੱਡੀਆਂ ਲੈ ਕੇ ਜਾਣਾ ਤਾਂ ਤਿੰਨ ਸੌ ਰੁਪਈਆ ਤਾਂ ਚਾਰ ਸੌ ਪਹਿਲਾਂ ਇਹਨਾਂ ਨੂੰ ਦਿਓ।
ਹੂੰ ਜੀ। ਤੁਹਾਡੀ ਇਸ ਇਸ ਨੂੰ ਲੈ ਕੇ ਜਿਹੜੇ ਹਲਕੇ ਦੇ ਵਿਧਾਇਕ ਨੇ ਜਾਂ ਤੁਹਾਡੇ ਇਲਾਕੇ ਦੇ ਵਿੱਚ ਜਿਹੜੇ ਸਿਆਸੀ ਲੋਕ ਨੇ, ਸਰਕਾਰ ਦੇ ਵਿੱਚ ਪਹੁੰਚ ਰੱਖਦੇ, ਉਹਨਾਂ ਨਾਲ ਕਿਤੇ ਗੱਲਬਾਤ ਹੋਈ ਹੈ ਇਸ ਸੰਬੰਧੀ?
ਤੇ ਅਸੀਂ ਨਹੀਂ, ਉਹਨਾਂ ਦੇ ਜਿਹੜੇ ਉਹਨਾਂ ਦੇ ਵੀ ਜਿਹੜੇ ਵਰਕਰ ਹੈ ਨਾ ਜੀ, ਆਪਾਂ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਗੱਲ ਕਰੀਏ, ਉਹਨਾਂ ਦੀ ਵੀ ਸਾਡੇ ਪ੍ਰਤੀ ਹਾਂ ਪ੍ਰਤੀ ਵਤੀਰਾ।
ਜੀ
ਪਰ ਜਿਹੜੇ ਅਸੀਂ ਤੁਹਾਡੇ ਰਾਹੀਂ ਪੰਜਾਬ ਸਰਕਾਰ ਨੂੰ, ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ ਨੂੰ ਤੇ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਕਿ ਜਿੱਥੇ ਸਾਡਾ ਸਾਂਝਾ ਮੁੱਦਾ ਹੈ, ਜਿੱਥੇ ਕੋਈ ਰਾਜਨੀਤੀ ਨਹੀਂ ਹੈ, ਕਿਉਂਕਿ ਪੰਜਾਬੀਆਂ ਦੇ ਤੇ ਲੋਕਲ ਲੋਕਾਂ ਦੇ ਹਿੱਤ ਦਾ ਮੁੱਦਾ ਹੈ, ਹੱਕ ਦਾ ਮੁੱਦਾ ਹੈ, ਉੱਥੇ ਸਾਡਾ ਸਾਥ ਦੇਣ ਤੇ ਅਸੀਂ ਕਰਾਂਗੇ ਕਿ ਸਿਹਰਾ ਵੀ ਉਹਨਾਂ ਨੂੰ ਹੀ ਮਿਲੇ ਪੰਜਾਬ ਸਰਕਾਰ ਨੂੰ ਕਿ ਇਸ ਮਤੇ ਨੂੰ ਸਾਡੇ ਨੂੰ ਪਾਸ ਕਰ ਦਿੱਤਾ ਜਾਵੇ ਲੋਕਲ ਬਾਡੀ ਡਿਪਾਰਟਮੈਂਟ ਵੱਲੋਂ, ਤਾਂ ਜੋ ਪੰਜਾਬੀਆਂ ਨਾਲ ਖਾਸ ਕਰਕੇ ਲੋਕਲ ਲੋਕਾਂ ਨਾਲ ਜਿਹੜਾ ਪੱਖਪਾਤੀ ਵਤੀਰਾ ਹੈ ਜਿਹੜਾ ਹਿਮਾਚਲ ਸਰਕਾਰ ਦਾ ਹੈ, ਜਿਹੜਾ ਇਲੀਗਲ ਟੈਕਸ ਹੈ ਨੈਸ਼ਨਲ ਹਾਈਵੇ ਉੱਤੇ ਲਾਇਆ ਹੋਇਆ ਇਹਨਾਂ ਨੇ ਪੰਜ ਸੌ ਤਿੰਨ ਤੇ, ਜੋ ਲਾ ਨਹੀਂ ਸਕਦੇ ਸਟੇਟ।
ਜੀ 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 ਜੀ।
ਠੀਕ ਹੈ ਜੀ।
ਪਰਮਜੀਤ ਜੀ, ਪਰਮਜੀਤ ਜੀ, ਇੱਕ ਹੋਰ ਥੋੜੇ ਜਿਹੇ ਕਲੈਰਿਟੀ ਚਾਹੁੰਦੇ ਆ ਕਿਉਂਕਿ ਬਹੁਤ ਵੱਡਾ ਮੁੱਦਾ ਇਹ, ਜੇਕਰ ਪੰਜਾਬ ਤੋਂ ਹਜ਼ਾਰਾਂ ਗੱਡੀਆਂ ਹਿਮਾਚਲ ਦੇ ਵਿੱਚ ਐਂਟਰ ਹੁੰਦੀਆਂ ਨੇ ਤਾਂ ਹਿਮਾਚਲ ਤੋਂ ਵੀ ਬਹੁਤ ਰੋਜ਼ ਲੋਕ ਵਾਪਸ ਵੀ ਆਉਂਦੇ ਨੇ, ਸੈਂਕੜੇ ਗੱਡੀਆਂ ਹਿਮਾਚਲ ਦੀਆਂ ਵੀ ਇੱਧਰ ਆਉਂਦੀਆਂ ਨੇ। ਤਾਂ ਜਿਹੜਾ ਟੈਕਸ ਹੈ, ਤੁਸੀਂ ਕਹਿ ਰਹੇ ਹੋ ਕਿ ਹਿਮਾਚਲ ਨੰਬਰ ਗੱਡੀ ਹੋਏਗੀ ਜੇ ਤਾਂ ਉਸ ਤੇ ਲੱਗੇਗਾ ਇੱਕ ਤਾਂ। ਸੈਕੰਡ, ਇਹ ਵੀ ਜਾਣਨਾ ਚਾਹੁੰਦੇ ਆ ਕਿ ਤੁਸੀਂ ਇਸ ਬਾਰੇ ਥੋੜੀ ਸਰਚ ਕੀਤੀ ਹੈ ਕਿ ਕਾਨੂੰਨ ਇਸ ਦੇ ਵਿੱਚ ਕੀ ਕਹਿੰਦਾ ਹੈ, ਲਾਅ ਇਸ ਦੇ ਵਿੱਚ ਕੀ ਕਹਿੰਦਾ ਹੈ?
ਹਾਂਜੀ ਹਾਂਜੀ, ਮੈਂ ਖੁਦ ਐਡਵੋਕੇਟ ਹਾਂ ਜੀ।
ਜੀ, ਗੁੱਡ। ਹੂੰ
ਅਸੀਂ ਰੈਸੀਪ੍ਰੋਕਲ ਲਾ ਸਕਦੇ ਟੈਕਸ, ਮਿਊਨਿਸਪਲ ਕੌਂਸਲ ਤਾਂ ਆਪਣੀ ਪੁਲਿਸ ਵੀ ਰੱਖ ਸਕਦੀ ਜੀ ਸਿਕਿਉਰਿਟੀ।
ਜੀ
ਆਪਣੀ ਫਾਇਰ ਰੱਖ ਸਕਦੀ, ਆਪਣੇ ਹਸਪੀਟਲ ਰੱਖ ਸਕਦੀ ਜੀ। ਕਾਨੂੰਨ ਦਾ ਦਾਇਰਾ ਵੱਡਾ ਹੈ, ਪਰ ਅਸੀਂ ਕੱਲੀਆਂ ਨਾਲੀਆਂ ਗਲੀਆਂ ਤੇ ਰਹਿ ਗਏ ਕਿਉਂਕਿ ਅਸੀਂ ਸੋਚਦੇ ਨਹੀਂ ਆ ਜਾਂ ਪੋਲੀਟੀਕਲ ਲੋਕਾਂ ਦੀ ਇੰਟਰਫੇਅਰ ਹੋ ਜਾਂਦੀ ਤੇ ਜਿਹੜੇ ਕਾਉਂਸਲਰ ਸਾਡੇ ਲੈਵਲ ਦੇ ਆ ਕਈ ਵਾਰ ਦਬਾਅ 'ਚ ਵੀ ਆ ਜਾਂਦੇ।
ਹੂੰ ਜੀ ਜੀ
ਇਸ ਕਰਕੇ ਅਸੀਂ ਬੜਾ ਔਖੇ ਹੋ ਕੇ ਤੇ ਬੜੀ ਸਾਡੇ ਕਾਉਂਸਲਰ ਸਾਹਿਬਾਨ ਨੇ ਹਿੰਮਤ ਨਾਲ ਇਹ ਫੈਸਲਾ ਲਿਆ ਕਿ ਅਸੀਂ ਪੰਜਾਬੀਆਂ ਤੇ ਲੋਕਲ ਲੋਕਾਂ ਦੇ ਹੱਕਾਂ ਦੀ ਲੜਾਈ ਲੜਨੀ ਹੈ।
ਠੀਕ ਹੈ, ਤੁਸੀਂ ਹੁਣ ਇਹ ਡਾਇਰੈਕਟਰ ਲੋਕਲ ਬਾਡੀਜ਼ ਨੂੰ ਭੇਜ ਦਿੱਤਾ ਮਤਾ।
ਹਾਂਜੀ, ਭੇਜ ਦਿੱਤਾ ਜੀ। ਹੁਣ ਤੁਹਾਡੇ ਰਾਹੀਂ ਬੇਨਤੀ ਕਰਦੇ ਕਿ ਤੁਹਾਡਾ ਨਿਊਜ਼ ਅਠਾਰਾਂ ਅਦਾਰਾ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਸੁਣਿਆ ਜਾਣ ਵਾਲਾ ਹੈ ਤੇ ਪੰਜਾਬ ਸਰਕਾਰ ਤੇ ਜਾਂ ਹੋਰ ਸਰਕਾਰਾਂ ਤੇ ਤੁਹਾਡੀ ਨਿਊਜ਼ ਦਾ ਅਸਰ ਹੁੰਦਾ, ਤੇ ਅਸੀਂ ਬੇਨਤੀ ਕਰਦੇ ਤੁਹਾਡੇ ਰਾਹੀਂ ਲੋਕਲ ਬਾਡੀ ਡਾਇਰੈਕਟਰ ਨੂੰ ਤੇ ਲੋਕਲ ਬਾਡੀ ਮਿਨਿਸਟਰ ਨੂੰ ਕਿ ਸਾਡੇ ਇਹ ਕੋਈ ਰਾਜਨੀਤੀ ਨਹੀਂ ਹੈ, ਇਹ ਪੰਜਾਬੀਆਂ ਦੇ ਹਿੱਤ ਦੀ ਗੱਲ ਹੈ, ਹੱਕਾਂ ਦੀ ਗੱਲ ਹੈ।
ਜੀ ਜੀ
ਜਿਵੇਂ ਤੁਸੀਂ ਪਾਣੀ ਦੇ ਲਈ ਨਾਕੇ ਲਾਏ ਸੀ ਇੱਥੇ ਬੀਬੀਐਮਬੀ ਦੇ ਕੋਲ ਰੋਕਣ ਲਈ, ਤੇ ਅਸੀਂ ਤੁਹਾਡੀ ਪਾਰਟੀ ਨੇ, ਅਸੀਂ ਲੋਕਾਂ ਨੇ ਸਮਰਥਨ ਕੀਤਾ ਸੀ ਏਦਾਂ ਹਿਮਾਚਲ ਤੋਂ ਜਿਹੜਾ ਹਰਿਆਣੇ ਨੂੰ ਪਾਣੀ ਦਿੱਤਾ ਜਾ ਰਿਹਾ ਸੀ, ਏਦਾਂ ਹੀ ਅਸੀਂ ਭਗਵੰਤ ਮਾਨ ਜੀ ਤੋਂ ਬੇਨਤੀ ਕਰਦੇ, ਉਮੀਦ ਕਰਦੇ ਕਿ ਇਹ ਮਤੇ ਨੂੰ ਪਾਸ ਕਰਕੇ ਲਾਇਆ ਜਾਵੇ।
ਜੀ ਜੀ
ਤੇ ਮੈਂ ਤਾਂ ਬੇਨਤੀ ਕਰਦਾ ਹੁਸ਼ਿਆਰਪੁਰ, ਪਠਾਨਕੋਟ, ਰੋਪੜ, ਇਹ ਸਾਰੇ ਜ਼ਿਲ੍ਹਿਆਂ 'ਚ ਲਾਇਆ ਜਾਵੇ ਤਾਂ ਜੋ ਹਿਮਾਚਲ ਵਾਲਿਆਂ ਨੂੰ,
ਜੀ ਤੁਹਾਡਾ ਰੈਵਨਿਊ ਵੀ ਵਧੇਗਾ ਇਸ ਦੇ ਨਾਲ ਜਦੋਂ ਇਸ ਤਰ੍ਹਾਂ ਟੈਕਸ ਲੱਗੇਗਾ ਫਿਰ।
ਹਾਂਜੀ, ਰੈਵਨਿਊ ਵਧੇਗਾ ਤੇ ਇੱਕ ਸਾਡੇ ਲੋਕਾਂ ਨੂੰ ਸੌਖ ਹੋਏਗੀ। ਫਿਰ ਹਿਮਾਚਲ ਸਰਕਾਰ ਨੂੰ ਮਜਬੂਰ ਹੋਣਾ ਪਏਗਾ ਲੋਕਲ ਲੋਕਾਂ ਲਈ ਉਹਦੇ ਲਈ ਹਿੱਤ 'ਚ ਫੈਸਲਾ ਲੈਣ ਲਈ।
ਹੂੰ ਠੀਕ ਹੈ, ਚਲੋ ਬਹੁਤ ਧੰਨਵਾਦ ਪਰਮਜੀਤ ਸਿੰਘ ਪੰਮਾ ਜੀ ਆਪਣੀ ਗੱਲ ਰੱਖਣ ਦੇ ਲਈ। ਕੌਂਸਲਰ ਨੇ ਨੰਗਲ ਮਿਊਨਿਸਪਲ ਕੌਂਸਲ ਦੇ ਪਰਮਜੀਤ ਸਿੰਘ ਪੰਮਾ ਐਡਵੋਕੇਟ ਵੀ ਨੇ, ਜਿਨ੍ਹਾਂ ਦੇ ਵੱਲੋਂ ਇਹ ਗੱਲ ਦੱਸੀ ਗਈ ਹੈ ਕਿ ਇੱਕ ਮਤਾ ਨਗਰ ਕੌਂਸਲ ਦੇ ਵੱਲੋਂ ਪਾਸ ਕੀਤਾ ਗਿਆ ਕਿ ਜੇਕਰ ਪੰਜਾਬ ਤੋਂ ਗੱਡੀਆਂ ਹਿਮਾਚਲ ਦੇ ਵਿੱਚ ਐਂਟਰ ਹੁੰਦੀਆਂ ਨੇ, ਖਾਸ ਕਰਕੇ ਨੰਗਲ ਵਾਲੇ ਪਾਸਿਓਂ, ਤਾਂ ਉਹਨਾਂ ਨੂੰ ਟੈਕਸ ਦੇਣਾ ਪੈਂਦਾ, ਚਾਹੇ ਉਹ ਨੰਗਲ ਦੇ ਵਸਨੀਕ ਹੀ ਕਿਉਂ ਨਾ ਹੋਣ, ਭਾਵ ਕਿ ਚਾਹੇ ਉਹ ਪੰਜ ਚਾਰ ਕਿਲੋਮੀਟਰ ਦੇ ਏਰੀਏ ਦੇ ਘੇਰੇ ਦੇ ਵਿੱਚ ਰਹਿਣ ਵਾਲੇ ਲੋਕ ਹੀ ਕਿਉਂ ਨਾ ਹੋਣ। ਤੇ ਦੂਜੇ ਪਾਸੇ ਹੁਣ ਜੋ ਨੰਗਲ ਦੇ ਲੋਕ ਨੇ ਉਹ ਕਹਿ ਰਹੇ ਨੇ ਕਿ ਜਿਹੜੀਆਂ ਗੱਡੀਆਂ ਹਿਮਾਚਲ ਵਾਲੇ ਪਾਸਿਓਂ ਆਉਣਗੀਆਂ ਉਹਨਾਂ ਤੇ ਵੀ ਟੈਕਸ ਲੱਗੇਗਾ। ਨਗਰ ਕੌਂਸਲ ਦੇ ਵੱਲੋਂ ਇਹ ਮਤਾ ਪਾਸ ਕਰ ਦਿੱਤਾ ਗਿਆ ਹੈ, ਡਾਇਰੈਕਟਰ ਲੋਕਲ ਬਾਡੀਜ਼ ਨੂੰ ਭੇਜ ਦਿੱਤਾ ਗਿਆ। ਦੇਖਣਾ ਹੋਏਗਾ ਇਸ ਤੇ ਅੱਗੇ ਕੀ ਹੁੰਦਾ ਹੈ, ਪਰ ਇਹ ਬਹੁਤ ਵੱਡੀ ਖਬਰ ਹੈ ਆਪਣੇ ਆਪ ਦੇ ਵਿੱਚ, ਕਿਉਂਕਿ ਟੈਕਸ ਵਰਸਿਸ ਟੈਕਸ ਹੈ, ਟੈਕਸ ਬਦਲੇ ਟੈਕਸ ਹੈ। ਹਿਮਾਚਲ ਗਵਰਨਮੈਂਟ ਲਾਉਂਦੀ ਹੈ ਜਦੋਂ ਤੁਸੀਂ ਪੰਜਾਬ ਤੋਂ ਐਂਟਰ ਕਰਦੇ ਹੋ ਗ੍ਰੀਨ ਟੈਕਸ ਦੇ ਰੂਪ ਦੇ ਵਿੱਚ ਵੀ ਤੇ ਸਟੇਟ ਦੀ ਐਂਟਰੀ ਟੈਕਸ ਵੀ। ਤੇ ਹੁਣ ਪੰਜਾਬ ਵਾਲੇ ਪਾਸਿਓਂ ਨੰਗਲ ਦੇ ਵੱਲੋਂ ਇਹ ਪਹਿਲ ਕੀਤੀ ਗਈ ਹੈ ਨਗਰ ਕੌਂਸਲ ਦੇ ਵੱਲੋਂ ਕਿ ਗੱਡੀਆਂ ਤੇ ਟੈਕਸ ਲੱਗੇ ਜਿਹੜੀਆਂ ਹਿਮਾਚਲ ਤੋਂ ਆਉਣ। ਲੁਧਿਆਣਾ ਦੇ ਮਹੱਲਾ ਫਤਿਹਜੰਗ 'ਚ ਪਤੀ ਵੱਲੋਂ ਮਹਿਲਾ ਦਾ ਕਤਲ ਕਰ ਦਿੱਤਾ ਗਿਆ। ਦਰਅਸਲ ਇੱਕੀ ਸਾਲ ਦੀ ਰਾਧਿਕਾ ਦਾ ਚਾਰ ਮਹੀਨੇ ਪਹਿਲਾਂ ਹੀ ਸੁਨੀਲ ਨਾਂ ਦੇ ਨੌਜਵਾਨ ਨਾਲ ਉਸਨੇ ਲਵ ਮੈਰਿਜ ਕਰਵਾਈ ਸੀ ਤੇ ਦੋਵੇਂ ਚਾਰ ਦਿਨ ਪਹਿਲਾਂ ਟਿੱਬਾ ਰੋਡ 'ਚ ਸ਼ਿਫਟ ਹੋਏ ਸੀ, ਜਿੱਥੇ ਐਤਵਾਰ ਨੂੰ ਸੁਨੀਲ ਨੇ ਗਲਾ ਘੁੱਟ ਕੇ ਰਾਧਿਕਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਲਾਸ਼ ਨੂੰ ਕੱਪੜਿਆਂ ਦੇ ਢੇਰ ਹੇਠਾਂ ਛੁਪਾ ਦਿੱਤਾ, ਜਿਸ ਦੀ ਬਦਬੂ ਦੇ ਨਾਲ ਕਤਲ ਦੇ ਮਾਮਲੇ ਤੋਂ ਪਰਦਾ ਉੱਠਿਆ। ਫਿਲਹਾਲ ਪੁਲਿਸ ਫਰਾਰ ਮੁਲਜ਼ਮ ਦੀ ਭਾਲ 'ਚ ਜੁਟੀ ਹੈ ਤੇ ਕਤਲ ਦਾ ਕਾਰਨ ਰਾਧਿਕਾ ਦੇ ਪਹਿਲੇ ਵਿਆਹ ਨੂੰ ਦੱਸਿਆ ਜਾ ਰਿਹਾ ਹੈ, ਜਿਸ ਨੂੰ ਮ੍ਰਿਤਕਾ ਨੇ ਆਪਣੇ ਪਤੀ ਤੋਂ ਛੁਪਾਇਆ ਸੀ।
ਰੱਸੀ ਰੁੱਸੀ ਨਾ ਕੱਪੜੇ ਕੁਪੜਿਆਂ ਨੇ ਜੀ ਬੜੀ ਇਹਦਾ ਐ ਲੱਗਦਾ ਜੀ ਫਸਟ ਜਿਹੜੀ ਇੰਸਟੈਂਸ ਹੈਗਾ ਜੋ ਪ੍ਰਾਈਮਾ ਫੇਸੀ ਲੱਗ ਰਿਹਾ ਆ, ਆਪਣਾ ਨੇਕਡ ਅੱਖਾਂ ਨਾਲ ਦੇਖ ਰਹੇ ਜੋ ਲੱਗ ਰਿਹਾ ਕਿ ਹਾਂ ਵੀ ਇਹਦਾ ਗਲਾ ਘੁੱਟਿਆ ਗਿਆ, ਕਿਉਂਕਿ ਉਹਦੇ ਹੱਥ ਹੁੱਥ ਵੀ ਬੰਨੇ ਆ ਤੇ ਇਹ ਤਾਂ ਇਹ ਪੱਕਾ ਹੀ ਆ ਕਿ murder ਹੈ। ਲੁਧਿਆਣੇ ਹੀ ਰਹਿੰਦੇ ਨੇ, ਲੇਕਿਨ ਪਿਛਲੇ ਪੰਜ ਛੇ ਦਿਨਾਂ ਤੋਂ ਇੱਥੇ ਸ਼ਿਫਟ ਕੀਤੇ ਨੇ ਇਹ ਸ਼ੇਰਪੁਰ ਤੋਂ। ਪਹਿਲਾਂ ਇਹ ਕਿਤੇ ਟਿੱਬਾ ਟਿੱਬਾ ਰੋਡ ਵੀ ਰਹਿੰਦੇ ਰਹੇ ਨੇ। ਇਹ ਦੱਸਦੇ ਨੇ ਕਿ ਹਾਂ ਵੀ ਇਹਨਾਂ ਦੀ ਲਵ ਮੈਰਿਜ ਹੈਗੀ ਹੈ।
ਗੁਰੂਗ੍ਰਾਮ 'ਚ ਦੋ ਹਜ਼ਾਰ ਰੁਪਏ ਕਿਰਾਇਆ ਨਾ ਦੇਣ ਤੇ ਪੀਜੀ ਕੇਅਰ ਟੇਕਰ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਦਰਅਸਲ ਚੌਵੀ ਸਾਲਾ ਨਰਿੰਦਰ ਉਰਫ ਤੋਤਾ ਨੇ ਪੀਜੀ 'ਚ ਰਹਿੰਦੇ ਤਿੰਨ ਮੁਲਜ਼ਮਾਂ ਤੋਂ ਜਦੋਂ ਦੋ ਹਜ਼ਾਰ ਰੁਪਏ ਕਿਰਾਇਆ ਮੰਗਿਆ ਤਾਂ ਉਹਨਾਂ ਨੇ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਤੇ ਕਹਾ ਸੁਣੀ ਤੋਂ ਬਾਅਦ ਕੇਅਰ ਟੇਕਰ ਨੂੰ ਮੌਤ ਦੇ ਘਾਟ ਉਤਾਰ ਕੇ ਫਰਾਰ ਹੋ ਗਏ, ਜਿਸ ਤੇ ਪੁਲਿਸ ਨੇ ਲੱਖ ਦੀ ਨਕਦੀ, ਉੱਨੀ ਮੋਬਾਈਲ ਫੋਨ ਤੇ ਸੱਤ ਕਾਰਾਂ ਵੀ ਪੁਲਿਸ ਨੇ ਜ਼ਬਤ ਕੀਤੀਆਂ ਨੇ। ਐਸਐਸਪੀ ਮੋਹਾਲੀ ਦੇ ਮੁਤਾਬਕ ਹੋਟਲ 'ਚ ਜੂਏ ਦਾ ਧੰਦਾ ਚੱਲ ਰਿਹਾ ਸੀ, ਜਿਸ ਦੇ ਗਾਹਕ ਹਾਈ ਪ੍ਰੋਫਾਈਲ ਘਰਾਂ ਦੇ ਲੜਕੇ ਦੱਸੇ ਜਾ ਰਹੇ ਨੇ।
ਜਦੋਂ ਉੱਥੇ ਰੇਡ ਕੀਤਾ ਤਾਂ ਉੱਥੇ ਤਕਰੀਬਨ ਚੌਦਾਂ ਜਿਹੜੇ ਬੰਦੇ ਹੈਗੇ ਅਸੀਂ ਉੱਥੋਂ ਅਰੈਸਟ ਕੀਤੇ ਆ, ਜਿਹੜੇ ਇਹ ਜੂਆ ਖੇਲ ਰਹੇ ਸੀ। ਇਹਨਾਂ ਕੋਲੋਂ ਪੱਚੀ ਲੱਖ ਤੀਹ ਹਜ਼ਾਰ ਰੁਪਇਆ ਟੋਟਲ ਭਾਰਤੀ ਕਰੰਸੀ ਅਸੀਂ ਰਿਕਵਰ ਕੀਤੀ ਹੈ। ਉੱਨੀ ਮੋਬਾਈਲ ਫੋਨ, ਤਾਸ਼ ਦੇ ਪੱਤੇ, ਜਿਹੜੀ ਡੱਬੀਆਂ ਹੈਗੀਆਂ ਉਹ, ਸੱਤ ਕਾਰਾਂ ਤੇ ਇੱਕ ਐਕਟਿਵਾ ਇਹਨਾਂ ਕੋਲੋਂ ਅਸੀਂ ਰਿਕਵਰ ਕੀਤਾ ਹੈ।
ਬਠਿੰਡਾ ਪੁਲਿਸ ਲਗਾਤਾਰ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸ ਰਹੀ ਹੈ ਤੇ ਇਸੇ ਤਹਿਤ ਬਠਿੰਡਾ ਦੀ ਸਿਵਲ ਲਾਈਨ ਪੁਲਿਸ ਨੇ ਦੋ ਤਸਕਰਾਂ ਨੂੰ ਗ੍ਰਿਫਤਾਰ ਕਰ ਉਹਨਾਂ ਤੋਂ ਚੌਦਾਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਪੁਲਿਸ ਦੇ ਮੁਤਾਬਕ ਕਾਬੂ ਕੀਤੇ ਗਏ ਤਸਕਰ ਕਾਫੀ ਸਮੇਂ ਤੋਂ ਨਸ਼ੇ ਦੀ ਸਪਲਾਈ ਕਰ ਰਹੇ ਨੇ, ਜਿਨ੍ਹਾਂ ਦੀ ਪਛਾਣ ਸ਼ਮਸ਼ੇਰ ਤੇ ਦੀਪਕ ਵਜੋਂ ਹੋਈ ਹੈ।
ਦੋ ਵਿਅਕਤੀ, ਇੱਕ ਸ਼ਮਸ਼ੇਰ ਸਿੰਘ ਏਲੀਅਸ ਸੰਨੀ ਅਤੇ ਦੀਪਕ ਏਲੀਅਸ ਦੀਪੂ ਵਾਸੀ ਧੋਬੀਆਣਾ ਬਸਤੀ ਨੂੰ ਐਪਰੀਹੈਂਡ ਕਰਕੇ ਉਹਨਾਂ ਪਾਸੋਂ ਕਰੀਬ ਜਿਹੜੀ ਤੇਰਾਂ ਚੌਦਾਂ ਗ੍ਰਾਮ ਦੇ ਕਰੀਬ ਜਿਹੜੀ ਹੈਰੋਇਨ ਰਿਕਵਰ ਕੀਤੀ ਗਈ ਸੀ, ਜਿਸ ਤੇ ਮੁਕੱਦਮਾ ਨੰਬਰ ਇੱਕ ਸੌ ਤਰਤਾਲੀ ਥਾਣਾ ਸਿਵਲ ਲਾਈਨ ਦਾ ਰਜਿਸਟਰ ਕਰਕੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸ਼ਾਹਕੋਟ ਪੁਲਿਸ ਨੇ ਇੱਕ ਐਨਆਰਆਈ ਨੂੰ ਹੈਰੋਇਨ ਤੇ ਨਸ਼ੀਲੀਆਂ ਗੋਲੀਆਂ ਸਣੇ ਗ੍ਰਿਫਤਾਰ ਕੀਤਾ ਹੈ। ਐਨਆਰਆਈ ਕੋਲੋਂ ਇੱਕ ਲੱਖ ਤੋਂ ਵੱਧ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਮੁਲਜ਼ਮ ਗੁਰਜਿੰਦਰ ਸਿੰਘ ਕੈਨੇਡਾ ਦਾ ਨਾਗਰਿਕ ਹੈ ਤੇ ਦੋ ਮਹੀਨੇ ਪਹਿਲਾਂ ਹੀ ਪਿੰਡ ਪੁੰਨੀਆ ਚ ਆਇਆ ਸੀ। ਮੁਲਜ਼ਮ ਨੇ ਪੁਲਿਸ ਨੂੰ ਦੇਖ ਕੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ। ਐਨਆਰਆਈ ਤੇ ਕੈਨੇਡਾ ਦੇ ਵਿੱਚ ਵੀ ਨਸ਼ਾ ਤਸਕਰੀ ਦੇ ਬਾਰਾਂ ਕੇਸ ਦਰਜ ਨੇ।
ਇੱਕ ਵਿਦੇਸ਼ੀ ਨਾਗਰਿਕ ਜੋ ਪਿੰਡ ਪੂਨੀਆ ਦਾ ਅ, ਗੁਰਵਿੰਦਰ ਸਿੰਘ ਉਰਫ ਜਿੰ- ਜਿੰਦਾ, ਪੁੱਤਰ ਲੇਟ ਬੰਤਾ ਸਿੰਘ, ਵਾਸੀ ਪਿੰਡ ਪੂਨੀਆ, ਥਾਣਾ ਸ਼ਾਹਕੋਟ ਨੂੰ ਵੀਹ ਗ੍ਰਾਮ ਹੈਰੋਇਨ, ਪੰਜਾਹ ਨਸ਼ੀਲੀਆਂ ਗੋਲੀਆਂ, ਦੋ ਸਿਲਵਰ ਪੇਪਰ ਹੈਰੋਇਨ ਨਾਲ ਲਿਬੜੇ ਹੋਏ, ਇੱਕ ਲਾਈਟਰ, ਇੱਕ ਪਾਈਪ, ਇੱਕ ਡਿਜੀਟਲ ਕੰਡਾ, ਇੱਕ ਲੱਖ ਉੱਨੀ ਹਜ਼ਾਰ ਡਰੱਗ ਮਨੀ ਸਮੇਤ ਇੱਕ ਗੱਡੀ ਸਫਾਰੀ ਰੰਗ ਚਿੱਟਾ ਨਾਲ ਗ੍ਰਿਫਤਾਰ ਕੀਤਾ।
ਹਰਿਆਣਾ ਦੇ ਯਮੁਨਾ ਨਗਰ ਚ ਆਸਟ੍ਰੇਲੀਆ ਭੇਜਣ ਦੇ ਨਾਂ ਤੇ ਟਰੈਵਲ ਏਜੰਟ ਨੇ ਕਈ ਲੋਕਾਂ ਨਾਲ ਧੋਖਾਧੜੀ ਕੀਤੀ, ਜਿਸ ਨੇ ਫਰਜ਼ੀ ਵੀਜ਼ਾ ਦੇ ਕੇ ਲੋਕਾਂ ਨੂੰ ਆਸਟ੍ਰੇਲੀਆ ਭੇਜਣ ਲਈ ਦਿੱਲੀ ਸੱਦਿਆ ਤੇ ਫਿਰ ਖੁਦ ਗਾਇਬ ਹੋ ਗਿਆ, ਜਿਸ ਤੇ ਲੋਕਾਂ ਨੇ ਟਰੈਵਲ ਏਜੰਟ ਦਾ ਦਫ਼ਤਰ ਘੇਰ ਕੇ ਹਾਈ ਵੋਲਟੇਜ ਹੰਗਾਮਾ ਕੀਤਾ, ਜਿਸ ਦੀ ਸੂਚਨਾ ਜਦੋਂ ਪੁਲਿਸ ਕੋਲ ਪਹੁੰਚੀ ਤਾਂ ਉਹਨਾਂ ਤੁਰੰਤ ਲੋਕਾਂ ਦੀਆਂ ਸ਼ਿਕਾਇਤਾਂ ਦਰਜ ਕੀਤੀਆਂ ਤੇ ਏਜੰਟ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਏਜੰਟਾਂ ਨੇ ਲੋਕਾਂ ਨਾਲ ਫਰਜ਼ੀ ਵੀਜ਼ੇ ਰਾਹੀਂ ਲੱਖਾਂ ਰੁਪਏ ਦੀ ਠੱਗੀ ਕੀਤੀ ਹੈ।
इन तीनों ने बहुत बड़ा फ्रॉड किया हमारे साथ ये, और काफ़ी बंदों के साथ कम से कम दस से पंद्रह करोड़ का फ्रॉड हुआ है, किसी से बीस लाख, किसी से तीस लाख। और हमारा जो ये खर्चा हुआ है ये अलग से है। बहुत लोगों ने बड़ा इंटरेस्ट पे पैसे ले लेके, मोटे पैसे लेके वो अपना ऑस्ट्रेलिया जाने के लिए तैयार हुए। उनसे मोटी ठगी, बहुत मोटी ठगी हुई है ये।
ਅੰਮ੍ਰਿਤਸਰ ਦੇ ਰਜਿੰਦਰ ਨਗਰ 'ਚ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿੱਥੇ ਜਿਸ ਘਰ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਸੀ, ਉਸੇ ਘਰ 'ਚ ਸ਼ਰਾਬ ਤੇ ਬੀਅਰ ਦੀਆਂ ਬੋਤਲਾਂ ਮਿਲੀਆਂ ਨੇ। ਘਟਨਾ ਦੀ ਸੂਚਨਾ ਮਿਲਦਿਆਂ ਹੀ ਸਤਿਕਾਰ ਕਮੇਟੀ ਨੇ ਗੰਭੀਰ ਨੋਟਿਸ ਲਿਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਘਰ ਪਹੁੰਚਾਇਆ ਤੇ ਪਰਿਵਾਰ ਨੇ ਆਪਣੀ ਗਲਤੀ ਲਈ ਮੁਆਫੀ ਮੰਗੀ ਹੈ।
ਰਜਿੰਦਰ ਨਗਰ ਵਿੱਚ ਜਿੱਥੇ ਅੰਮ੍ਰਿਤਪਾਲ ਤੇ ਜਸਬੀਰ ਸਿੰਘ ਦੋਨੋਂ ਭਰਾ ਰਹਿੰਦੇ ਸਨ, ਜਿਹਦਾ ਨਾਂ ਅੰਮ੍ਰਿਤਪਾਲ ਹੈ, ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ। ਜਦੋਂ ਅਸੀਂ ਇਸ ਘਰ ਵਿੱਚ ਆਏ, ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ। ਉੱਪਰਲੀ ਮੰਜ਼ਿਲ ਦੇ ਵਿੱਚ ਨਾ ਤਾਂ ਕੋਈ ਸੁੱਖ ਆਸਣ ਸੀ ਸਤਿਗੁਰਾਂ ਵਾਸਤੇ, ਸੁੱਖ ਆਸਣ ਪੀੜ੍ਹਾ ਸਾਹਿਬ ਤੇ ਕੀਤਾ ਜਾਂਦਾ ਸੀ। ਇੱਕ ਭੈਣ ਮਨਪ੍ਰੀਤ ਕੌਰ ਜਿਹੜੀ ਪ੍ਰਕਾਸ਼ ਕਰਦੀ ਸੀ, ਉਹਨੇ ਵੀ ਅੰਮ੍ਰਿਤ ਨਹੀਂ, ਘਰ ਦੇ ਕਿਸੇ ਮੈਂਬਰ ਤੇ ਅੰਮ੍ਰਿਤ ਨਹੀਂ ਛਕਿਆ। ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ।
ਫਿਰੋਜ਼ਪੁਰ 'ਚ ਵੀ ਗਰਮੀ ਦੇ ਵੱਧ ਰਹੇ ਪਾਰੇ ਨੇ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਦਿੱਤਾ ਹੈ। ਜ਼ਿਲ੍ਹੇ ਦਾ ਤਾਪਮਾਨ ਪੰਤਾਲੀ ਡਿਗਰੀ ਦੇ ਕਰੀਬ ਪਹੁੰਚ ਚੁੱਕਿਆ ਹੈ, ਜਿਸ ਕਾਰਨ ਸੜਕਾਂ ਤੇ ਬਾਜ਼ਾਰਾਂ 'ਚ ਸਨਾਟਾ ਨਜ਼ਰ ਆ ਰਿਹਾ, ਜੋ ਕਿਤੇ ਨਾ ਕਿਤੇ ਕਾਰੋਬਾਰ ਨੂੰ ਵੀ ਠੰਡਾ ਕਰ ਰਿਹਾ ਹੈ। ਉੱਥੇ ਹੀ ਵੱਧ ਰਹੀ ਗਰਮੀ 'ਚ ਡਾਕਟਰਾਂ ਨੇ ਲੋਕਾਂ ਨੂੰ ਘਰ ਰਹਿਣ ਦੀ ਸਲਾਹ ਦਿੱਤੀ ਹੈ ਤੇ ਖਾਸ ਤੌਰ ਤੇ ਬਜ਼ੁਰਗਾਂ ਤੇ ਬੱਚਿਆਂ ਦਾ ਖਾਸ ਧਿਆਨ ਰੱਖਣ ਦੀ ਵੀ ਅਪੀਲ ਕੀਤੀ ਹੈ।
ਸਾਡੇ ਪੰਜਾਬ ਦੇ ਵਿੱਚ ਮੈਦਾਨੀ ਇਲਾਕੇ ਦੇ ਵਿੱਚ ਪੱਚੀ ਪਰਸੈਂਟ ਪਲਾਂਟੇਸ਼ਨ ਚਾਹੀਦੀ ਹੈ, ਪਹਾੜੀ ਇਲਾਕੇ ਤੇਤੀ ਚਾਹੀਦੀ ਹੈ। ਸਾਡੇ ਇਸ ਵੇਲੇ ਘਟ ਕੇ ਤਿੰਨ ਪਰਸੈਂਟ ਰਹਿ ਗਈ ਹੈ ਜੀ। ਜੇ ਪੱਚੀ ਪਰਸੈਂਟ ਦੀ ਬਜਾਏ ਤਿੰਨ ਪਰਸੈਂਟ ਹੋਵੇਗੀ ਤੇ ਗਰਮੀ ਤੇ ਇੰਨੀ ਜ਼ਿਆਦਾ।
ਤੇ ਉਧਰ ਨਾਭਾ ਦੇ ਕੋਤਵਾਲੀ ਥਾਣੇ ਦੇ ਵਿੱਚ ਨਵ ਨਿਯੁਕਤ ਇੰਸਪੈਕਟਰ ਸਰਬਜੀਤ ਸਿੰਘ ਨੇ ਅਹੁਦਾ ਸਾਂਭਿਆ ਤਾਂ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਸਫਾਈ ਸੇਵਕਾਂ ਨੇ ਯੁੱਧ ਨਸ਼ਿਆਂ ਵਿਰੁੱਧ ਦੀ ਟੀ-ਸ਼ਰਟ ਪਾ ਕੇ ਅਤੇ ਢੋਲ ਦੇ ਡਗੇ ਤੇ ਫੁੱਲਾਂ ਦੀ ਵਰਖਾ ਕੀਤੀ। ਸਫਾਈ ਸੇਵਕਾਂ ਨੇ ਪੁਲਿਸ ਨੂੰ ਨਸ਼ੇ ਖਿਲਾਫ ਪੂਰਾ ਸਹਿਯੋਗ ਦੇਣ ਦਾ ਵੀ ਭਰੋਸਾ ਦਿੱਤਾ। ਤਸਵੀਰਾਂ ਨਾਭਾ ਦੀਆਂ ਦਿਖਾ ਰਹੇ ਹਾਂ, ਜਿੱਥੇ ਇੱਕ ਵੱਖਰੇ ਢੰਗ ਦੇ ਨਾਲ ਨਵੇਂ ਇੰਸਪੈਕਟਰ ਸਰਬਜੀਤ ਸਿੰਘ ਜਦੋਂ ਅਹੁਦਾ ਸੰਭਾਲਣ ਲਈ ਪਹੁੰਚੇ ਤਾਂ ਉਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਨਾਭਾ ਦਾ ਇੱਕ ਕੋਤਵਾਲੀ ਥਾਣਾ ਹੈ, ਜਿੱਥੇ ਇੰਸਪੈਕਟਰ ਸਰਬਜੀਤ ਸਿੰਘ ਨੇ ਇਹ ਅਹੁਦਾ ਸੰਭਿਆ ਹੈ ਤੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਹਾਰ ਪਾਏ ਗਏ, ਢੋਲ ਦੇ ਡਗੇ ਦੇ ਉੱਤੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਦੇ ਨਾਲ ਯੁੱਧ ਨਸ਼ਿਆਂ ਵਿਰੁੱਧ ਵਾਲੀਆਂ ਟੀ-ਸ਼ਰਟਾਂ ਵੀ ਪਾਈਆਂ ਗਈਆਂ ਤੇ ਕਿਹਾ ਗਿਆ ਕਿ ਅਸੀਂ ਇਸ ਯੁੱਧ ਦੇ ਵਿੱਚ ਪੂਰੀ ਤਰ੍ਹਾਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਨਾਲ।
ਅਹ ਦੇਖੋ ਜੀ, ਸਭ ਨਾਲ ਮੇਰਾ ਪਹਿਲਾਂ ਤਾਂ ਮੈਂ ਅਹ ਸ਼ੁਕਰਗੁਜ਼ਾਰ ਹਾਂ ਅਹ ਸਾਰਿਆਂ ਦਾ, ਨਾਭੇ ਨਿਵਾਸੀਆਂ ਦਾ, ਠੀਕ ਹੈ ਜੀ, ਤੇ ਮੇਰੇ ਅਫਸਰਾਂ ਦਾ ਜਿਨ੍ਹਾਂ ਨੇ ਮੈਨੂੰ ਦੁਬਾਰਾ ਮੌਕਾ ਦਿੱਤਾ ਇੱਥੇ ਆਉਣ ਨੂੰ, ਸੇਵਾ ਨਿਭਾਉਣ ਨੂੰ। ਤੇ ਅਹ ਚਲੋ ਜੋ ਸਰਕਾਰ ਦੀਆਂ ਹਦਾਇਤਾਂ ਨੇ ਉਹਦੇ ਮੁਤਾਬਕ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਇਹ ਜਿਹੜਾ ਨਸ਼ਿਆਂ ਦਾ ਜੰਗ ਚੱਲ ਰਿਹਾ ਸਾਡਾ, ਅਸੀਂ ਉਹਦੇ 'ਤੇ ਜਿੱਤ ਹਾਸਲ ਕਰਾਂਗੇ। ਤੇ ਸਾਡੀ ਇਹੀ ਮੇਰੀ ਪਬਲਿਕ ਨੂੰ ਵੀ ਸਾਰਿਆਂ ਨੂੰ ਪੁਰਜੋਰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਸਾਡਾ ਸਾਥ ਦਿਓ ਤੇ ਜਿਹੜਾ ਇਹ ਇਸ ਨਸ਼ੇ ਨੂੰ ਆਪਾਂ ਜਿਹੜਾ ਹੈਗਾ ਇਹ ਯੁੱਧ ਨੂੰ ਆਪਾਂ ਜਿੱਤ ਸਕੀਏ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਪਬਲਿਕ ਤੋਂ ਬਿਨਾਂ, ਜਿੰਨਾ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਪੁਲਿਸ ਜਿਹੜੀ ਹੈ ਉਹ ਨਹੀਂ ਕੁਝ ਕਰ ਸਕਦੀ। ਇਸ ਕਰਕੇ ਜਿਹੜਾ ਇਹਨਾਂ ਦਾ ਸਹਿਯੋਗ ਹੈ, ਇਸ ਲੈਵਲ ਦੇ ਉੱਤੇ ਜਿਹੜਾ ਸਹਿਯੋਗ ਹੈ ਬਹੁਤ ਹੋਣਾ ਬਹੁਤ ਜ਼ਰੂਰੀ ਹੈ। ਤੇ ਜੇ ਸਾਡੇ ਨਾਲ ਮੋਢੇ ਨਾਲ ਮੋਢਾ ਲੈ ਕੇ ਚੱਲਣਗੇ ਤਾਂ ਇਸ ਜਿਹੜਾ ਹੈਗਾ ਅਸੀਂ ਨਸ਼ਿਆਂ ਦੇ ਜਿਹੜਾ ਹੈਗਾ ਸਾਡਾ ਜੰਗ ਚੱਲ ਰਹੀ ਹੈ, ਅਸੀਂ ਜਿੱਤ ਪ੍ਰਾਪਤ ਕਰਾਂਗੇ। ਮੇਰਾ ਇਹ ਬੇਨਤੀ ਇਹ ਹੈ ਵੀ ਨਸ਼ਾ ਵੇਚਣ ਵਾਲੇ ਤੇ ਮੇਰੀ ਇਹੀ ਹੈ ਵੀ ਜਾਂ ਜਿੰਨਾ ਚਿਰ ਮੈਂ ਆ, ਮੈਂ ਆਪਣੇ ਇਲਾਕੇ ਵਿੱਚ ਨਸ਼ਾ ਨਾ ਵੇਚਣ ਦੇਣਾ, ਨਾ ਮੈਂ ਕੋਈ ਨਸ਼ੇ ਵਾਲਾ ਮੈਂ ਇੱਥੇ ਰਹਿਣ ਦੇਣਾ।
ਅਸੀਂ ਚੀਮਾ ਸਾਹਿਬ ਦਾ ਪਹਿਲਾਂ ਪਹਿਲੀ ਘੜੀ ਤੋਂ ਹੀ ਬਹੁਤ ਸਵਾਗਤ ਕਰਦੇ ਹਾਂ। ਪਹਿਲਾਂ ਆਪਣੇ ਸਦਰ ਦੇ ਵਿੱਚ ਰਹਿ ਕੇ ਗਏ ਨੇ, ਸਦਰ ਤੋਂ ਬਾਅਦ ਫਿਰ ਇਹ ਸੀ ਆਈ ਰਹਿ ਕੇ ਗਏ ਨੇ, ਸੀ ਆਈ ਏ ਤੋਂ ਬਾਅਦ ਫਿਰ ਇੱਥੇ ਕਤਵਾਲੀ ਰਹਿ ਕੇ ਗਏ ਨੇ, ਹੁਣ ਦੁਬਾਰਾ ਕਤਵਾਲੀ ਦੇ ਵਿੱਚ ਆਇਆ। ਸ਼ਹਿਰ ਦੇ ਵਿੱਚ ਤੇ ਸਾਡੇ ਵਿੱਚ ਬਹੁਤ ਖੁਸ਼ੀ ਹੈ।
ਮੈਂ ਪੰਜਾਬ ਸਰਕਾਰ ਦਾ ਤੇ ਮਾਨਯੋਗ ਐਸ ਐਸ ਪੀ ਸਾਹਿਬ ਦਾ ਤੇ ਗੁਰਦੇਵ ਸਿੰਘ ਦੇਵਮਾਨ ਐਮ ਐਲ ਏ ਸਾਡੇ ਨਾਭਾ ਜੀ, ਜਿਨ੍ਹਾਂ ਨੇ ਸਾਨੂੰ ਚੀਮਾ ਜੀ ਨੂੰ ਦੁਬਾਰਾ ਕੋਤਵਾਲੀ।